ਦੇਖੋ, ਕੰਗਨਾ ਰਣੌਤ ਤਾਂ ਨਾ ਬੀਜੇਪੀ ਦੀ, ਜਿੱਦਾਂ ਨਾ ਬੀਜੇਪੀ ਦੇ ਹੱਥਾਂ ਦਾ ਖਿਡੌਣਾ ਹੈ। ਇਸ ਤੋਂ ਪਹਿਲਾਂ ਮੁੰਬਈ ਵਿੱਚ ਵੀ ਕਿੰਨੀ ਸਪੋਰਟ ਬੀਜੇਪੀ ਉਹਨਾਂ ਦੀ ਕਰਦੀ ਰਹੀ ਹੈ ਕੰਗਨਾ ਰਣੌਤ ਦੀ। ਫਿਰ ਉਹੋ ਜਿਹੀ ਜਿਹਨੇ ਰੋਜ਼ ਕੋਈ ਨਾ ਕੋਈ 751 ਵਿੱਚ ਰਹਿਣਾ ਹੁੰਦਾ ਕੰਗਨਾ ਰਣੌਤ ਨੇ, ਉਹਨੂੰ ਲਿਆ ਕੇ ਐਮਪੀ ਬਣਾਇਆ। ਬੜਾ ਜ਼ੋਰ ਲਾ ਕੇ, ਖਰਚਾ ਕਰਕੇ ਅਮਿਤ ਸ਼ਾਹ ਜੀ ਨੇ, ਮੋਦੀ ਸਾਹਿਬ ਨੇ ਉਹਨਾਂ ਨੂੰ ਐਮਪੀ ਵੀ ਬਣਾਤਾ, ਉਹਨਾਂ ਦੀ ਟਿਕਟ ਤੇ ਐਮਪੀ ਬਣਿਆ। ਹੁਣ ਕੰਗਨਾ ਰਣੌਤ ਜੇ ਕੋਈ ਬਿਆਨ ਦੇ ਰਹੀ ਹੈ ਪੰਜਾਬ ਦੇ ਵਿਰੁੱਧ, ਪੰਜਾਬ ਦੇ ਕਿਸਾਨਾਂ ਵਿਰੁੱਧ, ਪੰਜਾਬ ਦੇ ਨੌਜਵਾਨਾਂ ਵਿਰੁੱਧ, ਪੰਜਾਬ ਨੂੰ ਨਸ਼ਈ ਕਹਿ ਰਹੀ ਹੈ, ਚਿੱਟਾ ਕਹਿ ਰਹੀ ਹੈ, ਸ਼ਰਾਬ ਦੀ ਗੱਲ ਕਰ ਰਹੀ ਹੈ, ਇਹਦਾ ਮਤਲਬ ਇਹ ਕੰਗਨਾ ਰਣੌਤ ਨਹੀਂ ਗੱਲ ਕਰ ਰਹੀ, ਇਹ ਬੀਜੇਪੀ ਦਾ ਰਵੱਈਆ ਆ, ਬੀਜੇਪੀ ਦਾ ਨਜ਼ਰੀਆ ਪੰਜਾਬ ਪ੍ਰਤੀ। ਨਹੀਂ ਤਾਂ ਉਹਨਾਂ ਦੀ ਐਮਪੀ ਹੋਵੇ, ਉਹਨਾਂ ਦੀ ਟਿਕਟ ਤੇ ਜਿੱਤ ਕੇ ਆਈ ਹੋਵੇ ਔਰ ਉਹ ਅਨਾਪ ਸ਼ਨਾਪ ਬੇਤੁਕੀਆਂ ਗੱਲਾਂ ਪੰਜਾਬ ਬਾਰੇ ਕਰੀ ਜਾਵੇ, ਲੋਕ ਸਮਝ ਰਹੇ ਆ ਪੰਜਾਬ ਦੇ ਕਿ ਇਹ ਕਿਹਦੀ ਸ਼ਹਿ ਤੇ ਗੱਲਾਂ ਕੀਤੀਆਂ ਜਾ ਰਹੀਆਂ। ਇਹ ਬੀਜੇਪੀ ਦੀ, ਕੇਂਦਰ ਸਰਕਾਰ ਦੀ ਸ਼ਕਤੀ ਦੀ ਸ਼ਹਿ ਤੇ ਇਹ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਬੀਜੇਪੀ ਕਰ ਰਹੀ ਹੈ। ਕੰਗਣਾ ਤੇ ਇੱਕ ਖਿਡੌਣਾ ਆ, ਗੁੜੀਆ ਉਹਨਾਂ ਦੀ ਹੈ। ਦੇਖੋ, ਕੰਗਨਾ ਰਣੌਤ ਤਾਂ ਨਾ ਬੀਜੇਪੀ ਦੀ, ਜਿੱਦਾਂ ਨਾ ਬੀਜੇਪੀ ਦੇ ਹੱਥਾਂ ਦਾ ਖਿਡੌਣਾ ਹੈ। ਇਸ ਤੋਂ ਪਹਿਲਾਂ ਮੁੰਬਈ ਵਿੱਚ ਵੀ ਕਿੰਨੀ ਸਪੋਰਟ ਬੀਜੇਪੀ ਉਹਨਾਂ ਦੀ ਕਰਦੀ ਰਹੀ ਹੈ ਕੰਗਨਾ ਰਣੌਤ ਦੀ। ਫਿਰ ਉਹੋ ਜਿਹੀ ਜਿਹਨੇ ਰੋਜ਼ ਕੋਈ ਨਾ ਕੋਈ 751 ਵਿੱਚ ਰਹਿਣਾ ਹੁੰਦਾ ਕੰਗਨਾ ਰਣੌਤ ਨੇ, ਉਹਨੂੰ ਲਿਆ ਕੇ ਐਮਪੀ ਬਣਾਇਆ। ਬੜਾ ਜ਼ੋਰ ਲਾ ਕੇ, ਖਰਚਾ ਕਰਕੇ ਅਮਿਤ ਸ਼ਾਹ ਜੀ ਨੇ, ਮੋਦੀ ਸਾਹਿਬ ਨੇ ਉਹਨਾਂ ਨੂੰ ਐਮਪੀ ਵੀ ਬਣਾਤਾ, ਉਹਨਾਂ ਦੀ ਟਿਕਟ ਤੇ ਐਮਪੀ ਬਣਿਆ। ਹੁਣ ਕੰਗਨਾ ਰਣੌਤ ਜੇ ਕੋਈ ਬਿਆਨ ਦੇ ਰਹੀ ਹੈ ਪੰਜਾਬ ਦੇ ਵਿਰੁੱਧ, ਪੰਜਾਬ ਦੇ ਕਿਸਾਨਾਂ ਵਿਰੁੱਧ, ਪੰਜਾਬ ਦੇ ਨੌਜਵਾਨਾਂ ਵਿਰੁੱਧ, ਪੰਜਾਬ ਨੂੰ ਨਸ਼ਈ ਕਹਿ ਰਹੀ ਹੈ, ਚਿੱਟਾ ਕਹਿ ਰਹੀ ਹੈ, ਸ਼ਰਾਬ ਦੀ ਗੱਲ ਕਰ ਰਹੀ ਹੈ, ਇਹਦਾ ਮਤਲਬ ਇਹ ਕੰਗਨਾ ਰਣੌਤ ਨਹੀਂ ਗੱਲ ਕਰ ਰਹੀ, ਇਹ ਬੀਜੇਪੀ ਦਾ ਰਵੱਈਆ ਆ, ਬੀਜੇਪੀ ਦਾ ਨਜ਼ਰੀਆ ਪੰਜਾਬ ਪ੍ਰਤੀ। ਨਹੀਂ ਤਾਂ ਉਹਨਾਂ ਦੀ ਐਮਪੀ ਹੋਵੇ, ਉਹਨਾਂ ਦੀ ਟਿਕਟ ਤੇ ਜਿੱਤ ਕੇ ਆਈ ਹੋਵੇ ਔਰ ਉਹ ਅਨਾਪ ਸ਼ਨਾਪ ਬੇਤੁਕੀਆਂ ਗੱਲਾਂ ਪੰਜਾਬ ਬਾਰੇ ਕਰੀ ਜਾਵੇ, ਲੋਕ ਸਮਝ ਰਹੇ ਆ ਪੰਜਾਬ ਦੇ ਕਿ ਇਹ ਕਿਹਦੀ ਸ਼ਹਿ ਤੇ ਗੱਲਾਂ ਕੀਤੀਆਂ ਜਾ ਰਹੀਆਂ। ਇਹ ਬੀਜੇਪੀ ਦੀ, ਕੇਂਦਰ ਸਰਕਾਰ ਦੀ ਸ਼ਕਤੀ ਦੀ ਸ਼ਹਿ ਤੇ ਇਹ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਬੀਜੇਪੀ ਕਰ ਰਹੀ ਹੈ। ਕੰਗਣਾ ਤੇ ਇੱਕ ਖਿਡੌਣਾ ਆ, ਗੁੜੀਆ ਉਹਨਾਂ ਦੀ ਹੈ। ਦੇਖੋ, ਕੰਗਨਾ ਰਣੌਤ ਤਾਂ ਨਾ ਬੀਜੇਪੀ ਦੀ, ਜਿੱਦਾਂ ਨਾ ਬੀਜੇਪੀ ਦੇ ਹੱਥਾਂ ਦਾ ਖਿਡੌਣਾ ਹੈ।
ਇਸ ਤੋਂ ਪਹਿਲਾਂ ਮੁੰਬਈ ਵਿੱਚ ਵੀ ਕਿੰਨੀ ਸਪੋਰਟ ਬੀਜੇਪੀ ਉਹਨਾਂ ਦੀ ਕਰਦੀ ਰਹੀ ਹੈ ਕੰਗਨਾ ਰਣੌਤ ਦੀ। ਫਿਰ ਉਹੋ ਜਿਹੀ ਜਿਹਨੇ ਰੋਜ਼ ਕੋਈ ਨਾ ਕੋਈ 751 ਵਿੱਚ ਰਹਿਣਾ ਹੁੰਦਾ ਕੰਗਨਾ ਰਣੌਤ ਨੇ, ਉਹਨੂੰ ਲਿਆ ਕੇ ਐਮਪੀ ਬਣਾਇਆ। ਬੜਾ ਜ਼ੋਰ ਲਾ ਕੇ, ਖਰਚਾ ਕਰਕੇ ਅਮਿਤ ਸ਼ਾਹ ਜੀ ਨੇ, ਮੋਦੀ ਸਾਹਿਬ ਨੇ ਉਹਨਾਂ ਨੂੰ ਐਮਪੀ ਵੀ ਬਣਾਤਾ, ਉਹਨਾਂ ਦੀ ਟਿਕਟ ਤੇ ਐਮਪੀ ਬਣਿਆ। ਹੁਣ ਕੰਗਨਾ ਰਣੌਤ ਜੇ ਕੋਈ ਬਿਆਨ ਦੇ ਰਹੀ ਹੈ ਪੰਜਾਬ ਦੇ ਵਿਰੁੱਧ, ਪੰਜਾਬ ਦੇ ਕਿਸਾਨਾਂ ਵਿਰੁੱਧ, ਪੰਜਾਬ ਦੇ ਨੌਜਵਾਨਾਂ ਵਿਰੁੱਧ, ਪੰਜਾਬ ਨੂੰ ਨਸ਼ਈ ਕਹਿ ਰਹੀ ਹੈ, ਚਿੱਟਾ ਕਹਿ ਰਹੀ ਹੈ, ਸ਼ਰਾਬ ਦੀ ਗੱਲ ਕਰ ਰਹੀ ਹੈ, ਇਹਦਾ ਮਤਲਬ ਇਹ ਕੰਗਨਾ ਰਣੌਤ ਨਹੀਂ ਗੱਲ ਕਰ ਰਹੀ, ਇਹ ਬੀਜੇਪੀ ਦਾ ਰਵੱਈਆ ਆ, ਬੀਜੇਪੀ ਦਾ ਨਜ਼ਰੀਆ ਪੰਜਾਬ ਪ੍ਰਤੀ। ਨਹੀਂ ਤਾਂ ਉਹਨਾਂ ਦੀ ਐਮਪੀ ਹੋਵੇ, ਉਹਨਾਂ ਦੀ ਟਿਕਟ ਤੇ ਜਿੱਤ ਕੇ ਆਈ ਹੋਵੇ ਔਰ ਉਹ ਅਨਾਪ ਸ਼ਨਾਪ ਬੇਤੁਕੀਆਂ ਗੱਲਾਂ ਪੰਜਾਬ ਬਾਰੇ ਕਰੀ ਜਾਵੇ, ਲੋਕ ਸਮਝ ਰਹੇ ਆ ਪੰਜਾਬ ਦੇ ਕਿ ਇਹ ਕਿਹਦੀ ਸ਼ਹਿ ਤੇ ਗੱਲਾਂ ਕੀਤੀਆਂ ਜਾ ਰਹੀਆਂ। ਇਹ ਬੀਜੇਪੀ ਦੀ, ਕੇਂਦਰ ਸਰਕਾਰ ਦੀ ਸ਼ਕਤੀ ਦੀ ਸ਼ਹਿ ਤੇ ਇਹ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਬੀਜੇਪੀ ਕਰ ਰਹੀ ਹੈ। ਕੰਗਣਾ ਤੇ ਇੱਕ ਖਿਡੌਣਾ ਆ, ਗੁੜੀਆ ਉਹਨਾਂ ਦੀ ਹੈ।